ਅਗਾਂਹ ਚੱਲ ਕੇ ਸੁਧਾਰ ਕੀਤਾ ਗੋਰਖ ਨੇ। ਜੋ ਤਰੁੱਟੀਆਂ ਬੋਧ ਮਜ਼ਹਬ ਦੇ ਵਿੱਚ ਵੀ ਰਹਿ ਗਈਆਂ ਸਨ, ਉਹਨਾਂ ਨੂੰ ਦੂਰ ਕੀਤਾ ਸਹਿਜੇ ਸਹਿਜੇ। ਇੱਕ ਇੱਕ ਗੱਲ ਦਾ ਇਸ ਵਕਤ ਵਿਸਤਾਰ ਸਹਿਤ ਜ਼ਿਕਰ ਕਰਾਂ, ਚੁੱਕੇ ਸਮਾਂ ਹੋ ਗਿਆ, ਮੁਖਤਸਰ ਹੀ ਮੈਂ ਅਰਜ਼ ਕਰਦਾ। ਗੋਰਖ ਨੇ ਇਸ ਢੰਗ ਦੀ ਰੌ ਰੀਤੀ ਚਲਾਈ ਔਰ ਸਿੱਧੀਆਂ ਦੇ ਰਿੱਧੀਆਂ ਦੇ ਇਸ ਢੰਗ ਦੇ ਚਮਤਕਾਰੇ ਪੇਸ਼ ਕੀਤੇ ਕਿ ਇਸ ਦੇਸ਼ ਦੀ ਆਮ ਜਨਤਾ ਦਾ ਕਹਿਣਾ ਕਿ ਬੜੇ ਬੜੇ ਰਾਜੇ ਮਹਾਰਾਜੇ ਵੀ ਪ੍ਰਭਾਵਿਤ ਹੋਣ ਲੱਗ ਪਏ। ਗੋਪੀ ਚੰਦ ਵਰਗੇ ਜੋਗੀ ਬਣ ਗਏ, ਬਰਤਰੀ ਵਰਗੇ ਜੋਗੀ ਬਣ ਗਏ, ਗੋਰਖ ਦੀ ਲਪੇਟ ਦੇ ਚ ਆ ਗਏ। ਤੇ ਜਿੱਥੇ ਬੜੇ ਬੜੇ ਰਾਜੇ ਮਹਾਰਾਜੇ ਆ ਜਾਣ, ਆਮ ਪਰਜਾ ਤੇ ਆਵੇ। ਧਨਵਾਨ ਦਾ ਧਰਮ ਕਹਿੰਦੇ ਨਿਰਧਨ ਦਾ ਧਰਮ ਹੋ ਜਾਂਦਾ ਹੈ। ਨਿਰਧਨ ਧਨਵਾਨ ਦੀ ਨਕਲ ਕਰਦਾ ਹੈ, ਨਿਰਗੁਣ ਗੁਣਵਾਨ ਦੀ ਨਕਲ ਕਰਦਾ ਹੈ, ਤੇ ਕੁਦਰਤੀ ਗੱਲ ਹੈ। ਨਿਰਬਲ ਬਲਵਾਨ ਦੀ ਨਕਲ ਕਰਦਾ ਹੈ, ਐਸਾ ਹੀ ਹੁੰਦਾ ਹੈ। ਤੋ ਜਦ ਬੜੇ ਬੜੇ ਰਾਜੇ ਮਹਾਰਾਜੇ ਜੋਗੀ ਬਣਨੇ ਸ਼ੁਰੂ ਹੋ ਗਏ ਤੇ ਜੋਗ ਮਤ ਰੱਜ ਕੇ ਫੈਲਿਆ ਇਸ ਦੇਸ਼ ਦੇ ਵਿੱਚ। ਜੋਗੀਆਂ ਦੇ ਨਾਂ ਦੇ ਉੱਤੇ ਕਈ ਮਠ, ਕਈ ਸ਼ਹਿਰ। ਇਹ ਗੋਰਖਪੁਰ ਯੂਪੀ ਦਾ ਬਹੁਤ ਵੱਡਾ ਸ਼ਹਿਰ, ਇਹ ਗੋਰਖ ਦੇ ਨਾਂ ਤੇ। ਨਾਨਕ ਮਤਾ ਜਿਸ ਨੂੰ ਅੱਜ ਤੁਸੀਂ ਕਹਿੰਦੇ ਹੋ ਸਾਹਿਬਾਂ ਦੇ ਪਾਵਨ ਪਵਿੱਤਰ ਸਥਾਨ, ਇਹ ਪਹਿਲੇ ਗੋਰਖ ਮਤਾ ਸੀ। ਇਹ ਵੀ ਮੈਂ ਅਰਜ਼ ਕਰਦਾ, ਇਹ ਗੋਰਖ ਮਤਾ ਸੀ, ਇਹ ਗੋਰਖ ਦੀ ਥਾਂ ਸੀ। ਦੀਵਾਲੀ ਵਾਲੇ ਦਿਨ ਹਿਮਾਲਿਆ ਪਰਬਤ ਤੇ ਠੰਡ ਪੈਣ ਨਾਲ ਇਸ ਮੌਸਮ ਦੇ ਵਿੱਚ ਯੋਗੀ ਸਾਰੇ ਥੱਲੇ ਆ ਜਾਂਦੇ ਸਨ, ਦੀਵਾਲੀ ਤੋਂ 2-4 ਦਿਨ ਪਹਿਲੇ। ਤੇ ਦੀਪਮਾਲਾ ਆਉਂਦੀ ਸੀ ਜੋਗੀਆਂ ਦੀ ਆਮਦ ਦੇ ਵਿੱਚ, ਵੀ ਜੋਗੀ ਪਹਾੜਾਂ ਨੂੰ ਛੱਡ ਕੇ ਆ ਗਏ, ਬਰਫਾਂ ਪੈਣੀਆਂ ਸ਼ੁਰੂ ਹੋ ਗਈਆਂ, ਯੋਗੀ ਆ ਗਏ ਵਾਪਸ। ਇਹ ਮਠਾਂ ਦੇ ਵਿੱਚ ਆ ਜਾਂਦੇ ਸਨ। ਗਰਮੀਆਂ ਦੇ ਵਿੱਚ ਹਿਮਾਲਿਆ ਪਰਬਤ ਚਲੇ ਜਾਂਦੇ ਸਨ ਤੇ ਸਰਦੀਆਂ ਦੇ ਵਿੱਚ ਵਾਪਸ ਆ ਜਾਂਦੇ ਸਨ। ਇਹਨਾਂ ਦੀ ਆਮਦ ਦੇ ਵਿੱਚ ਦੀਵਾਲੀ ਆਉਂਦੀ ਸੀ। ਦੀਵਾਲੀ ਦਾ ਤਿਉਹਾਰ ਜੋਗੀਆਂ ਨਾਲ ਜੁੜਿਆ ਹੋਇਆ ਹੈ, ਦੀਵਾਲੀ ਦਾ ਤਿਉਹਾਰ ਬੋਧੀਆਂ ਨਾਲ ਜੁੜਿਆ ਹੋਇਆ ਹੈ, ਸਨਾਤਨੀਆਂ ਨਾਲ ਜੁੜਿਆ ਹੋਇਆ ਹੈ, ਗੁਰੂ ਕੇ ਸਿੱਖਾਂ ਨਾਲ ਜੁੜਿਆ ਹੋਇਆ ਹੈ, ਗੁਰਮਤਿ ਨਾਲ ਜੁੜਿਆ ਹੈ। ਬੜਾ ਇੱਕ ਸਾਂਝਾ ਤਿਉਹਾਰ ਹੈ। ਇਸ ਵਾਸਤੇ ਅਸੀਂ ਇਸ ਨੂੰ ਕਹਿ ਸਕਦੇ ਹਾਂ ਇਹ ਦੇਸ਼ ਪੱਧਰ ਦਾ ਰਾਸ਼ਟਰੀ ਤਿਉਹਾਰ ਹੈ, ਕੌਮੀ ਤਿਉਹਾਰ ਹੈ, ਬਹੁਤ ਵੱਡਾ ਤਿਉਹਾਰ ਹੈ। ਮੁਖਤਸਰ ਮੈਂ ਅਰਜ਼ ਕਰਾਂ, ਸਹਿਜੇ ਸਹਿਜੇ ਰਿੱਧੀ ਸਿੱਧੀ ਦੀ ਚਮਕ ਢਿੱਲੀ ਪੈਣ ਲੱਗ ਪਈ। ਅਧਿਆਤਮਿਕ ਸਿੱਧੀ ਹੈ ਨਹੀਂ ਸੀ, ਪਦਾਰਥ ਦੀ ਸਿੱਧੀ ਸੀ। ਉਮਰ ਵੱਡੀ ਕਰ ਲਓ, ਅਚਨਚੇਤ ਕੋਈ ਵਸਤੂਆਂ ਪ੍ਰਾਪਤ ਕਰ ਲਓ, ਮਨ ਥੋੜਾ ਇਕਾਗਰ ਹੋਵੇ ਤੇ ਸ਼ਕਤੀਆਂ ਮਿਲਦੀਆਂ ਨੇ। ਮਨ ਪੂਰਨ ਤੌਰ ਤੇ ਇਕਾਗਰ ਹੋ ਜਾਏ ਤੇ ਪ੍ਰਮਾਤਮਾ ਮਿਲਦਾ ਹੈ। ਇੰਨੀ ਮਿਹਨਤ ਤੇ ਅਗਰ ਥੋੜਾ ਇਕਾਗਰ ਹੋਇਆ ਹੈ ਤਾਂ ਪਰਮਾਤਮਾ ਦੇ ਮਾਰਗ ਦੇ ਜੋ ਕੁਛ ਹੈ ਉਹ ਮਿਲ ਜਾਂਦਾ ਹੈ। ਪਰਮਾਤਮਾ ਦੇ ਮਾਰਗ ਦੇ ਵਿੱਚ ਕੀ ਹੈ? ਰਿੱਧੀਆਂ ਤੇ ਸਿੱਧੀਆਂ। ਤੇ ਜਿਹੜਾ ਮਾਰਗ ਦੇ ਵਿੱਚ ਬੈਠ ਜਾਏ ਉਸ ਰਾਹੀ ਨੂੰ ਕੋਈ ਸਿਆਣਾ ਨਹੀਂ ਆਖੇਗਾ। ਲੇਕਿਨ ਮਾਰਗ ਬੜਾ ਖੂਬਸੂਰਤ ਹੋਵੇ, ਰਸਤੇ ਦੇ ਵਿੱਚ ਜਿਹੜੇ ਸਟੇਸ਼ਨ ਆਉਣ ਉਹ ਬੜੇ ਪੁਰਰੌਣਕ ਹੋਵਣ ਤੇ ਉੱਥੇ ਬੜੇ ਵੱਡੇ ਵੱਡੇ ਬਾਜ਼ਾਰ ਲੱਗੇ ਹੋਵਣ ਤੇ ਜੇਬ ਦੇ ਵਿੱਚ ਕਾਫੀ ਧਨ ਸੰਪਦਾ ਹੋਵੇ ਤੇ ਬੰਦੇ ਦਾ ਰੁਕਣ ਨੂੰ ਜੀ ਕਰ ਜਾਂਦਾ ਹੈ।
ਪਰਮਾਤਮਾ ਦਾ ਮਾਰਗ ਪੁਰ ਰੌਣਕ, ਅਗਰ ਕੋਈ ਚੱਲ ਪਏ ਅੱਗੇ, ਰਿੱਧੀਆਂ ਸਿੱਧੀਆਂ ਕਰਾਮਾਤਾਂ, ਪਰ ਮਾਰਗ ਦੇ ਵਿੱਚ ਕੋਈ ਰੁਕ ਜਾਏ ਉਹ ਸਿਆਣਾ ਨਹੀਂ। ਇਸ ਵਾਸਤੇ ਮੇਰੇ ਪਾਤਸ਼ਾਹ ਨੇ ਕਹਿ ਦਿੱਤਾ ਹੈ, ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੇ ਭਾਉ, ਮਤ ਦੇਖ ਭੂਲਾ ਵੀਸਰੇ, ਤੇਰਾ ਚਿੱਤ ਨਾ ਆਵੇ ਨਾ। ਮਤਾਂ ਕਿਧਰੇ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਵੇਖ ਕੇ ਤੂੰ ਭੁੱਲ ਜਾਏ ਤੇ ਇੱਥੇ ਰੁਕ ਜਾਏ, ਨਹੀਂ, ਅੱਗੇ ਚੱਲ। ਮਨ ਥੋੜਾ ਇਕਾਗਰ ਹੁੰਦਾ ਕਿਸੇ ਮੰਤਰ ਦੇ ਵਿੱਚ ਰਿੱਧੀ ਸਿੱਧੀ ਮਿਲਦੀ ਹੈ। ਅਕਸਰ ਇਹ ਯੋਗੀ ਇੱਥੇ ਰੁਕੇ, ਇੰਜ ਕਹਿ ਲਓ ਇਹ ਮਾਰਗ ਦੇ ਪੁਜਾਰੀ ਸਨ, ਪ੍ਰਮਾਤਮਾ ਦੇ, ਪ੍ਰਮਾਤਮਾ ਦੇ ਨਹੀਂ। ਇਹ ਰਿੱਧ ਸਿੱਧ ਦੇ ਪੁਜਾਰੀ ਸਨ, ਈਸ਼ਵਰ ਦੇ ਨਹੀਂ। ਇਸ ਵਾਸਤੇ ਗੁਰੂ ਨਾਨਕ ਨੂੰ ਜਦ 22-23 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਲਦੇ ਨੇ ਇਹਨਾਂ ਨੂੰ, ਤੇ ਯੋਗੀਆਂ ਦੀ ਉਮਰ ਕੋਈ 500 ਸਾਲ ਦਾ, ਕੋਈ 800 ਵਰਿਆਂ ਦਾ, ਕੋਈ 1200 ਸਾਲ ਦਾ, ਭਰਵੱਟੇ ਪੈਰਾਂ ਥੱਲੇ ਆਉਂਦੇ ਸਨ ਕਈਆਂ ਦੇ ਇੰਨੀ ਲੰਬੀ ਉਮਰ ਦੇ, ਕਿਉਂਕਿ ਸਵਾਸਾਂ ਨੂੰ ਰੋਕ ਕੇ ਬੈਠਦੇ ਸਨ ਪੂਰਾ ਸਾਲ, ਤੇ ਸਵਾਸ ਹੀ ਨਹੀਂ ਚੱਲਦੇ, ਤੇ ਸਵਾਸ ਹੀ ਤੇ ਪੂੰਜੀ ਹੈ, ਤੇ ਪੂੰਜੀ ਤੇ ਖਰਚ ਹੀ ਨਹੀਂ ਕਰਦੇ ਸਨ, ਉਮਰ ਵੱਧ ਜਾਂਦੀ ਸੀ। ਗੁਰੂ ਨਾਨਕ ਨੂੰ ਬਾਲਾ ਕਰਕੇ ਬੁਲਾਉਂਦੇ ਸਨ, ਬੱਚਾ। ਸਭ ਸਿੱਧੀ ਮਨੇ ਵਿਚਾਰਿਆ, ਕਿਵੇਂ ਦਰਸ਼ਨ ਇਹੋ ਲੇਵੇ ਬਾਲਾ। ਇਹ ਜਿਹੜਾ ਬੱਚਾ ਹੈ, ਤੇ ਬੱਚਾ ਕਰਕੇ ਗੁਰੂ ਨਾਨਕ ਨੂੰ ਬੁਲਾਉਂਦੇ ਸਨ, ਬਾਲਾ ਆਓ, ਬਾਲਾ ਆਓ, ਬਾਲਾ ਜੀ ਬੈਠੋ, ਬੱਚਾ। ਹੁਣ 500 ਸਾਲ ਦੀ ਉਮਰ ਤੇ 22 ਸਾਲ ਦੀ ਉਮਰ ਤੇ ਆਪੇ ਹੀ ਬਾਲਾ ਹੈ, ਪਰ ਹੁਣ ਉਮਰ ਹੀ ਸਿਰਫ ਵਧਾ ਲੈਣੀ ਔਰ ਹਜ਼ਾਰ ਹਜ਼ਾਰ ਸਾਲ ਦੀ ਕਰ ਲੈਣੀ, ਅਗਰ ਜ਼ਿੰਦਗੀ ਦਾ ਇਹੀ ਮਨੋਰਥ ਹੈ, ਸਾਗਰ ਦੇ ਵਿੱਚ ਹਜ਼ਾਰ ਹਜ਼ਾਰ ਸਾਲ ਦੀਆਂ ਮਛਲੀਆਂ ਹੁਣ ਵੀ ਮੌਜੂਦ ਨੇ, ਉਹ ਯੋਗੀ ਹੋ ਗਈਆਂ, ਉਹਨਾਂ ਨੂੰ ਕੋਈ ਪਰਮ ਆਨੰਦ ਦੀ ਪ੍ਰਾਪਤੀ ਹੋ ਗਈ। ਉਮਰ ਦਰਖਤਾਂ ਦੀ ਵੀ ਬਹੁਤ ਵੱਡੀ ਹੈ, 2500 ਸਾਲ ਦਾ ਖੜਾ ਹੈ ਦਰਖਤ ਬੋਧ ਗਿਆ ਦੇ ਵਿੱਚ, ਜਿਹਦੇ ਥੱਲੇ ਬੈਠ ਕੇ ਮਹਾਤਮਾ ਬੁੱਧ ਨੇ ਤਪੱਸਿਆ ਕੀਤੀ ਸੀ, ਜਿੱਥੇ ਉਸ ਨੂੰ ਗਿਆਨ ਹੋਇਆ ਸੀ, ਉਹ ਦਰਖਤ ਮੌਜੂਦ ਹੈ, 2500 ਸਾਲ ਪੁਰਾਣਾ। ਬਾਬੇ ਦੀ ਬੇਰ ਮੌਜੂਦ ਹੈ ਸੁਲਤਾਨਪੁਰ ਵਿੱਚ। ਪਿਛਲੇ ਸਾਲ ਜਦ ਮੈਂ ਦਰਸ਼ਨ ਕਰਨ ਗਿਆ ਤੇ ਖੂਨ ਟਪਕ ਰਿਹਾ ਸੀ, ਤੇ ਮੈਂ ਗ੍ਰੰਥੀ ਸਾਹਿਬ ਤੋਂ ਪੁੱਛਿਆ ਤੇ ਖੂਨ ਲੱਗਦਾ ਹੈ, ਤੇ ਮੈਂ ਇਸ ਤਰ੍ਹਾਂ ਕਦੀ ਦਰਖਤਾਂ ਤੋਂ ਟਪਕਦਾ ਹੋਇਆ ਨਹੀਂ ਦੇਖਿਆ, ਅੱਜ ਤੱਕ ਨਹੀਂ ਦੇਖਿਆ। ਮੇਰੇ ਖਿਆਲ ਸੰਤ ਬਾਬਾ ਕਰਤਾਰ ਸਿੰਘ ਜੀ ਵੀ ਹੈਗੇ ਸਨ, ਤੇ ਮੈਂ ਸੁੱਤੇ ਸਿੱਧ ਇਹਨਾਂ ਤੋਂ ਵੀ ਪੁੱਛਿਆ ਸੀ, ਜਿੱਥੇ ਤੱਕ ਮੈਨੂੰ ਯਾਦ ਹੈ, ਮੈਂ ਕਿਹਾ ਤੇ ਖੂਨ ਹੈ, ਬਿਲਕੁਲ ਖੂਨ ਹੈ। ਤੇ ਮੈਨੂੰ ਕਹਿਣ ਲੱਗੇ ਹਾਂ ਡਾਕਟਰਾਂ ਨੇ ਟੈਸਟ ਕੀਤਾ ਹੈ, ਖੂਨ ਹੈ ਬਿਲਕੁਲ। ਲੈਬੋਰਟਰੀ ਦੇ ਚ ਲੈ ਜਾ ਕੇ ਉਹਦੀ ਪੂਰੀ ਪੜਚੋਲ ਕੀਤੀ ਹੈ ਤੇ ਖੂਨ ਹੈ। ਬੇਰੀ ਦੇ ਚੋਂ ਖੂਨ। ਕੁਝ ਦਰਖਤ ਪਰਮ ਪੁਰਖਾਂ ਨਾਲ ਜੁੜੇ ਹੋਏ ਨੇ, ਬੋਹੜ ਮਹਾਤਮਾ ਬੁੱਧ ਨਾਲ ਜੁੜੇ ਹੋਏ ਹੈ।
ਕਿੱਕਰ ਕਰੀਂ ਇਹ ਸ੍ਰੀ ਕ੍ਰਿਸ਼ਨ ਨਾਲ ਜੁੜੇ ਹੋਏ ਨੇ, ਕਦੀ ਗੌਰ ਮੁਤਾਲਾ ਕਰਕੇ ਵੇਖਣਾ। ਇਹ ਜਿਹੜਾ ਪਿੱਪਲ ਹੈ ਕੁਝ ਦੇਵੀ ਦੇਵਤਾਵਾਂ ਨਾਲ ਸੰਬੰਧਿਤ ਰੱਖਦਾ ਹੈ। ਬੇਰੀਆਂ ਗੁਰੂ ਘਰ ਨਾਲ ਜੁੜੀਆਂ ਹੋਈਆਂ ਨੇ। ਬਾਬੇ ਬੁੱਢੇ ਦੀ ਬੇਰ, ਦੁੱਖ ਭੰਜਨੀ ਬੇਰ, ਲਾਚੀ ਬੇਰ, ਸੁਲਤਾਨਪੁਰ ਦਾ ਗੁਰਦੁਆਰਾ ਬਾਬਾ ਬੇਰ ਸਾਹਿਬ, ਗੁਰਦੁਆਰਾ ਬੇਰ ਸਾਹਿਬ, ਬੇਰੀਆਂ ਦਾ ਕੋਈ ਗੁਰੂ ਇਤਿਹਾਸ ਨਾਲ, ਗੁਰੂ ਘਰ ਨਾਲ ਬਹੁਤ ਲੰਬਾ ਚੌੜਾ ਸੰਬੰਧ ਹੈ। ਔਰ ਇਸੇ ਤਰੀਕੇ ਨਾਲ ਮੈਂ ਹੋਰ ਵੀ ਕੁਝ ਦਰਖਤ ਦੇਖੇ ਨੇ ਜੋ ਦੁਨੀਆ ਦੇ ਬਾਹਰ ਦੇ ਮਹਾਪੁਰਸ਼ਾਂ ਨਾਲ ਸੰਬੰਧਿਤ ਨੇ। ਇਹਨਾਂ ਦਾ ਪਿਛੋਕੜ ਕੀ ਹੈ ਕਿਸੇ ਵਕਤ ਇਹ ਮੈਂ ਫਿਰ ਅਰਜ਼ ਕਰਾਂ, ਲੇਕਿਨ ਇੱਕ ਮੈਂ ਅਰਜ਼ ਕਰਾਂ, ਬਨਸਪਤੀ ਦੇ ਵਿੱਚ ਜਿੰਦ ਜਾਨ ਹੈ, ਬਨਸਪਤੀ ਦੁੱਖ ਸੁੱਖ ਮਹਿਸੂਸ ਕਰਦੀ ਹੈ। ਇਹਦੇ ਉੱਤੇ ਸਿਰਫ ਮੌਸਮ ਦਾ ਹੀ ਅਸਰ ਨਹੀਂ, ਮਨੁੱਖ ਦੇ ਵਿਚਾਰਾਂ ਦਾ ਵੀ ਅਸਰ ਹੈ, ਮਾਹੌਲ ਦਾ ਵੀ ਅਸਰ ਹੈ। ਤੇ ਮੈਨੂੰ ਉੱਥੋਂ ਦੇ ਗ੍ਰੰਥੀ ਸਿੰਘ ਨੇ ਦੱਸਿਆ ਸੀ ਸੰਨ 47 ਦੇ ਵਿੱਚ ਇਸ ਬੇਰੀ ਦੇ ਚੋਂ ਖੂਨ ਨਿਕਲਿਆ ਸੀ, ਬੜਾ ਨਿਕਲਿਆ ਸੀ ਤੇ ਬੜੀ ਕਟਾ ਵੱਢੀ ਹੋਈ। ਤੇ ਉਹਨਾਂ ਦਿਨਾਂ 'ਚ ਕਿਧਰੇ ਰੇਲਵੇ ਫਾਟਕ, ਰੇਲਵੇ ਕ੍ਰਾਸਿੰਗ ਦੇ ਉੱਤੇ 35-40 ਸਿੰਘ ਜਿਹੜੇ ਮਾਰੇ ਗਏ ਸਨ ਉਹਨਾਂ ਦਿਨਾਂ 'ਚ, ਤੇ ਖੂਨ ਨਿਕਲ ਰਿਹਾ ਸੀ। ਤੇ ਕੱਲ ਮੈਨੂੰ ਕਿਸੇ ਸੱਜਣ ਨੇ ਦੱਸਿਆ ਉਹ ਫਿਰ ਨਿਕਲਦਾ ਪਿਆ। ਤੇ ਉਹ ਕਾਗਜ਼ ਦੇ ਉੱਤੇ ਉਸ ਖੂਨ ਨੂੰ ਧੱਬੇ ਲਵਾ ਕੇ ਨਾ ਮੈਨੂੰ ਆ ਕੇ ਦਿਖਾਇਆ, ਉਹ ਫਿਰ ਕਾਫੀ ਨਿਕਲਿਆ। ਸੰਕੇਤ ਨੇ, ਇਸ਼ਾਰੇ ਨੇ, ਕਈ ਦਫਾ ਮਨੁੱਖ ਨਹੀਂ ਸਮਝ ਸਕਦਾ, ਦਰਖਤ ਸਮਝ ਜਾਂਦੇ ਨੇ, ਬਨਸਪਤੀ ਸਮਝਦੀ, ਬਨਸਪਤੀ ਨੂੰ ਬੋਧ ਹੋ ਜਾਂਦਾ।